ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚਿਆ ਸੰਤ ਬਾਬਾ ਹੰਸਾਲੀ ਸਾਹਿਬ ਵਾਲਿਆਂ ਦੇ ਜਨਮ ਦਿਹਾੜੇ ਤੇ ਜੀ। ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠ ਹੈ ਬਹੁਤ। ਤੁਹਾਨੂੰ ਸਾਰਾ ਦਿਖਾਵਾਂਗੇ, ਸਾਡੇ ਨਾਲ ਜੁੜੇ ਰਹੋ ਤੁਸੀਂ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਰਕੇ ਸ਼ੇਅਰ ਕਰ ਦਿਓ। ਤੁਹਾਨੂੰ ਅੱਗੇ ਜਾ ਕੇ ਵੀਡੀਓ, ਸਾਰੀ ਵੀਡੀਓ ਦਿਖਾਵਾਂਗੇ ਜੀ ਬਾਬਾ ਜੀ ਦੇ ਉੱਤੇ।
ਸਿਰੇ ਤੋਂ ਉੱਤਰ ਤੱਕ ਗੱਡੀਆਂ ਲਾਈਨ 'ਚ ਲੱਗੀਆਂ ਖੜੀਆਂ ਨੇ ਬਈ, ਦੇਖ ਸਕਦੇ ਤੁਸੀਂ ਆਪ। ਬਾਬਾ ਜੀ ਦੇ ਜਨਮ ਦਿਹਾੜੇ ਤੇ ਐਡਾ ਕੁ ਇਕੱਠ ਆ ਮਤਲਬ ਹੰਸਾਲੀ ਸਾਹਿਬ ਵਿਖੇ। ਬਾਕੀ ਤੁਹਾਨੂੰ ਸਾਰਾ ਦਿਖਾਉਂਦੇ ਨਾ ਪ੍ਰੋਗਰਾਮ ਬਾਬਾ ਜੀ ਦਾ ਜਨਮ ਦਿਹਾੜਾ। ਨਾਲ ਚੈਨਲ ਤੇ ਜੁੜੇ ਰਹੋ, ਜਿਹੜੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਮੇਰਾ ਭਾਈ ਯਾਰ। ਆਜੋ ਬਈ, ਅੱਗੇ ਆਪਾਂ ਚੱਲਦੇ ਹਾਂ, ਨਾਲ ਆਜੋ। ਵੀਡੀਓ ਨੂੰ ਸਕਿਪ ਨਾ ਕਰਿਓ, ਸਾਰੀ ਦੇਖਿਓ ਬਾਬਾ ਜੀ ਦੇ ਚਰਨਾਂ 'ਚ।
ਸਾਡੇ ਨਾਲ ਜੁੜੇ ਰਹੋ।
ਜਾਮ ਲੱਗੇ ਪਏ ਨੇ ਬੱਗੇ, ਦੇਖੋ ਇਕੱਠ।
ਬਹੁਤ ਜਾਮ ਆ ਬਾਈ, ਸੰਗਤ ਹੈ, ਬਹੁਤ ਜਾਮ ਲੱਗਿਆ ਬਾਈ, ਬਹੁਤ ਸੰਗਤ ਹੈ।
ਉਹਦੇ ਪਿੱਛੇ ਖੜੀ ਆ।
ਮਤਲਬ ਅਸੀਂ ਬਹੁਤ ਪਿੱਛੇ ਆ ਜੀ, ਡੇਢ ਦੋ ਕਿਲੋਮੀਟਰ, ਦੋ ਕਿਲੋਮੀਟਰ ਮਾਂਗ ਹੀ ਆ ਜੀ। ਬਹੁਤ ਇਕੱਠ ਹੈ ਦੇਖੋ, ਨਾਲੇ ਗੱਡੀਆਂ ਆ ਰਹੀਆਂ ਨੇ ਤੇ ਜਾ ਵੀ ਰਹੀਆਂ ਨੇ, ਕੋਈ ਐ ਨਹੀਂ ਹੈਗਾ ਵੀ ਇੱਕ ਥਾਂ ਖੜੇ ਆ। ਬਹੁਤ ਵੱਡੀ ਗਿਣਤੀ ਵਿੱਚ ਇਕੱਠ ਹੈ।
ਪਿੱਛੇ ਨੂੰ ਘੁਮਾ ਕੇ ਦਿਖਾ ਦੇ ਬੱਗੇ।
ਬਹੁਤ ਇਕੱਠ ਹੈ ਵੀਰੇ, ਦੇਖਿਓ ਸੰਗਤ, ਪਰ ਸ਼ਰਧਾ ਹੀ ਬਹੁਤ ਆ, ਆਪਣੇ ਆਪਣੀ ਸਾਈਡ ਤੇ ਨਜ਼ਾ ਰਹੇ ਨੇ। ਇੱਧਰ ਰੱਖ ਵੀਰੇ, ਲਵੇ ਲਾ ਲਓ ਵੀਰੇ। ਹਾਂ ਬਸ ਆਈ, ਚਲੋ ਇੱਧਰ ਰੱਖੋ ਵੀਰੇ ਥੋੜਾ ਥੋੜਾ।
ਵਾਹਿਗੁਰੂ ਦੀ ਕਿਰਪਾ ਨਾਲ ਬਈ ਆਪਾਂ ਮੋਟਰਸਾਈਕਲ ਬਾਹਰ ਖੜਾ ਕੇ ਨਾ ਬਹੁਤ ਪਿੱਛੇ ਸਟੈਂਡ 'ਚ ਰਹਿ ਗਿਆ। ਬਾਬਾ ਜੀ ਦੇ ਚਰਨਾਂ 'ਚ ਪਹੁੰਚ ਚੁੱਕੇ ਹਾਂ। ਸੰਗਤ ਦਾ ਇਕੱਠ ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਪ੍ਰਤੀ ਪਿਆਰ। ਬ੍ਰਹਮ ਗਿਆਨੀ ਅਜੀਤ ਸਿੰਘ ਹੰਸਾਲੀ ਵਾਲੇ ਬਾਬਾ ਜੀ ਦੇ ਦਰ ਤੇ ਪਹੁੰਚ ਗਏ ਆਪਾਂ। ਤੁਹਾਨੂੰ ਦਰਸ਼ਨ ਕਰਾਉਂਦੇ ਆ ਬਈ। ਸਾਰੇ ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਬਈ, ਤਾਂ ਕਿ ਵੱਧ ਤੋਂ ਵੱਧ ਹੋਰ ਸੰਗਤ ਵੀ ਦਰਸ਼ਨ ਕਰ ਸਕੇ ਬਾਬਾ ਜੀ ਦੇ, ਕਿਉਂਕਿ ਸੰਗਤ ਵੀ ਇੱਕ ਰੱਬ ਦੇ ਰੂਪ 'ਚ ਹੁੰਦੀ ਹੈ ਬਈ।
ਤਾਂ ਭਾਈ ਆਏ ਹੋ।
ਇਸ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਈ ਜਿਹੜੇ ਨਵੇਂ, ਤਾਂ ਕਿ ਤੁਹਾਨੂੰ ਅੱਗੇ ਨੂੰ ਆਪਾਂ ਹੋਰ ਵਧੀਆ ਵੀਡੀਓ ਆ ਬਾਬਾ ਜੀ ਹੋਰ ਦਰਸ਼ਨ ਜਿੱਥੇ ਵੀ ਜਾਈਏ ਆਪਾਂ ਲਾਈਵ ਹੋ ਕੇ ਤੁਹਾਨੂੰ ਦਿਖਾ ਸਕੀਏ ਨਾ। ਇਹਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਬਈ। ਆ ਇਕੱਠ ਦੇਖ ਸਕਦੇ ਹੋ ਤੁਸੀਂ। ਗਰਮੀ ਬਹੁਤ ਜ਼ਿਆਦਾ ਤੇ ਅੱਜ, ਤਾਂ ਵੀ ਵਾਹਿਗੁਰੂ ਦੀ ਕਿਰਪਾ ਨਾਲ ਦੇਖ ਲਓ। ਲੰਗਰ ਹਾਲ ਦੇਖ ਸਕਦੇ ਹੋ ਤੁਸੀਂ।
ਲੋਕ ਤਾਂ ਵੀ ਆਰਾਮ ਨਾਲ ਖੜੇ ਨੇ ਬਾਬਾ ਜੀ ਦੇ ਚਰਨਾਂ 'ਚ। ਦਰਬਾਰ ਸਾਹਿਬ ਦੇਖ ਸਕਦੇ ਹੋ ਤੁਸੀਂ ਭੀੜ ਮੂਹਰੇ ਤੇ ਇੱਧਰ ਇਕੱਠ ਦੇਖ ਸਕਦੇ ਹੋ ਨਾ ਤੁਸੀਂ ਸਾਰੇ ਲੋਕ। ਬਾਕੀ ਨਾਲ ਜੁੜੇ ਰਹੋ, ਤੁਹਾਨੂੰ ਦਰਸ਼ਨ ਕਰਾਉਂਦੇ ਆਪਾਂ ਅੱਗੇ ਹਨਾ। ਵਾਹਿਗੁਰੂ ਜੀ ਦਾ ਜਾਪ ਚੱਲ ਰਿਹਾ ਉਰੇ ਦਰਬਾਰ ਸਾਹਿਬ ਦੇ ਅੰਦਰ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦਰਸ਼ਨ ਕਰ ਲਓ ਬਾਬਾ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰ ਲਓ ਜੀ। ਜੀ ਬਾਬੇ ਦੇ ਦਰਸ਼ਨ ਕਰ ਸਕਦੇ ਹੋ, ਚੜ੍ਹਦੀ ਕਲਾ ਰੱਖੋ ਮਹਾਰਾਜ। ਤੁਹਾਨੂੰ ਬਾਬਾ ਜੀ ਦੇ ਜੋਤ ਦੇ ਦਰਸ਼ਨ ਕਰਾਉਂਦੇ ਜੀ। ਆ ਬਾਬਾ ਜੀ ਜੋਤ ਚੱਲਦੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦੀ ਕਿਰਪਾ ਨਾਲ ਬਾਬਾ ਜੀ ਦੇ ਜਿਹੜੇ ਇਸ ਟਾਈਮ ਗੱਦੀ ਤੇ ਜੀ ਬਿਰਾਜਮਾਨ, ਉਹਨਾਂ ਦਾ ਦਰਸ਼ਨ ਕਰਨ ਲਈ ਸੰਗਤ ਆਪ ਦੇਖ ਸਕਦੇ ਸੀ ਕਿੱਦਾਂ ਲਾਈਨਾਂ 'ਚ ਖੜੀਆਂ ਨੇ। ਇੰਨੀ ਗਰਮੀ ਦੇ ਵਿੱਚ ਲੋਕਾਂ ਦੀ ਇੰਨੀ ਕੁ ਬਾਬਾ ਜੀ ਪ੍ਰਤੀ ਸ਼ਰਧਾ ਵੀ ਸਾਰੇ ਇੱਥੇ ਹੀ ਬਈ ਦੇਖੋ ਆਪ ਤੁਸੀਂ ਭੰਡਾਰੇ ਬੈਠੇ ਨੇ। ਬਾਬਾ ਅਜੀਤ ਸਿੰਘ ਵਾਲਿਆਂ ਦੇ ਦਰਸ਼ਨ ਕਰ ਲਓ ਜੀ। ਇਕੱਠ ਦੇਖੋ ਬਈ, ਇਹਨੂੰ ਕਹਿੰਦੇ ਆ ਮਾਲਕ ਦੀ ਕਿਰਪਾ, ਬ੍ਰਹਮ ਗਿਆਨੀ ਜੀ ਦੀ। ਬਹੁਤ ਦੂਰੋਂ ਦੂਰੋਂ ਸੰਗਤ ਚੱਲ ਕੇ ਆਈ ਵੀ ਆ ਬਈ ਬਾਬਾ ਅਜੀਤ ਸਿੰਘ ਵਾਲਿਆਂ ਦੇ ਜਨਮ ਦਿਹਾੜੇ ਤੇ। ਤੁਸੀਂ ਆਪ ਦੇਖ ਸਕਦੇ ਹੋ ਜੀ, ਸੰਗਤਾਂ ਲਾਈਨ 'ਚ ਖੜੀਆਂ ਨੇ ਨਾ, ਵੀਰ ਪੱਖੇ ਝੱਲ ਰਹੇ ਨੇ,
ਤੇ ਨਦੀ ਤੇ ਰਾਜਮਾਨ ਜਬਰ
ਭਾਈ ਖੜੇ ਨੇ ਸਿਰ ਸੰਗਤਾਂ ਝੋਟੀਆਂ ਬਣਾਈ ਤਾਂ ਕਿ ਲੋਕ ਇੱਧਰੋਂ ਵਿੱਚ ਨਾ ਵੜ ਸਕਣ ਬਈ। ਤਾਂ ਹੀ ਕਈ ਵਾਰੀ ਲੋਕ ਧੱਕਾ ਕਰਦੇ, ਪਰ ਇਹ ਗਲਤ ਗੱਲ ਆ। ਜੇ ਆਪਾਂ ਸਾਰੇ ਲਾਈਨ 'ਚ ਲੱਗੇ ਖੜੇ ਤਾਂ ਲਾਈਨ 'ਚ ਖੜ ਕੇ ਮੱਥਾ ਟੇਕਣਾ ਜਾਂਦਾ, ਪਰਮਾਤਮਾ ਆਪ ਕਹਿੰਦਾ। ਤੁਸੀਂ ਆਪ ਦੇਖ ਸਕਦੇ ਹੋ ਇਕੱਠ।
ਵਕਾਲਤ ਪ੍ਰਵਾਸੀ ਤੇ ਰਾਵਣ ਸਰੀਰ ਸਦਾ ਅੰਗ ਸੰਗੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਆਮਦ ਦੇ ਮੁਬਾਰਕ
ਬਾਬਾ ਜੀ ਦੀ ਦਰਸ਼ਨ ਕਰਨ ਲਈ ਸਾਰੀ ਸੰਗਤ ਲਾਈਨਾਂ 'ਚ ਜਾ ਰਹੀ ਹੈ ਬਾਈ।
ਬੜੇ ਅਨੰਦ ਵਿਚਾਰ ਰਾਤੀਆਂ ਦੇ ਮੁਬਾਰਕ
ਨਾਲ ਜੁੜੇ ਰਹੋ, ਤੁਹਾਨੂੰ ਬਾਬਾ ਜੀ ਦਰਸ਼ਨ ਕਰਾਉਂਦੇ ਆਪਾਂ ਵੀ।
ਤੇ ਸ੍ਰੀ ਮਾਨ ਸੱਚਖੰਡ ਵਾਸੀ ਸਤਿਕਾਰਯੋਗ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ।
ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਵਾਹਿਗੁਰੂ ਜੀ ਦੇ ਦਰਸ਼ਨ ਕਰ ਲਓ ਜੀ ਆਪਾਂ ਬਾਬਾ ਜੀ ਦੇ ਹੰਸਾਲੀ ਸਾਹਿਬ ਵਾਲੇ ਜੀ ਦੇ। ਉਹਨਾਂ ਦੇ ਵੱਖ ਵੱਖ ਜਨਮ ਦਿਨ ਦੀਆਂ ਫੋਟੋਆਂ, ਛੋਟੇ ਤੋਂ ਲੈ ਕੇ ਬੜੇ ਤੱਕ ਹੋ ਨੇ ਜਦ ਤੱਕ ਬਾਬਾ ਜੀ ਤੁਸੀਂ ਆਪ ਦਰਸ਼ਨ ਕਰ ਸਕਦੇ ਜੀ। ਬਾਕੀ ਹੋਰ ਮਹਾਂਪੁਰਸ਼ਾਂ ਦੀਆਂ ਬਹੁਤ ਦੀਆਂ ਫੋਟੋਆਂ ਲੱਗੀਆਂ ਨੇ। ਬਾਬਾ ਕੇਸਰ ਸਿੰਘ ਰਾੜਾ ਸਾਹਿਬ ਵਾਲੇ ਜੀ, ਬਾਬਾ ਨੰਦ ਸਿੰਘ, ਬਾਬਾ ਜੀ ਚੌਲੇ ਬਾਬਾ ਜੀ। ਆਹ ਦੇਖ ਸਕਦੇ ਤੁਸੀਂ ਆਪ ਵੀਰੇ, ਦਰਸ਼ਨ ਕਰ ਸਕਦੇ ਤੁਸੀਂ ਆਪ ਜੀ ਸਾਡੇ ਸਾਹਿਬ ਵਾਲੇ ਬਾਬਾ ਜੀ ਦੇ। ਬਾਕੀ ਅੱਗੇ ਨਾਲ ਜੁੜ ਵੀਡੀਓ ਜੁੜੇ ਰਹੋ, ਤੁਹਾਨੂੰ ਬਾਬਾ ਜੀ ਦਰਸ਼ਨ ਕਰਾਉਂਦੇ ਆ ਜੀ। ਇਹਨਾਂ ਗੱਦੀ ਤੇ ਬਿਰਾਜਮਾਨ ਨੇ ਬਾਬਾ ਜੀ। ਬਾਬਾ ਜੀ ਗੱਦੀ ਦੇ ਦਰਸ਼ਨ ਕਰ ਸਕਦੇ ਤੁਸੀਂ ਆਪ ਦੇਖ ਸਕਦੇ ਹੋ। ਪੱਖੇ ਚੱਲੇ ਜਾ ਰਹੇ ਨੇ, ਸੰਗਤ ਦਾ ਇਕੱਠ ਦੇਖ ਲਓ। ਬਾਬਾ ਜੀ ਦੇ ਬਾਅਦ ਰੂਪ ਦੇਖ ਲਓ ਕਿੱਦਾਂ ਜਵਾਨੇ 'ਚ ਬਾਬਾ ਜੀ ਸੀ। ਆਹ ਦੇਖ ਦਰਸ਼ਨ ਕਰ ਸਕਦੇ ਹੋ। ਐ ਬਾਬਾ ਜੀ ਦੇ ਜੀਵਨ ਦਾ ਸਫ਼ਰ ਚੱਲਦਾ ਰਿਹਾ। ਤੁਸੀਂ ਸੰਗਤਾਂ ਦਾ ਇਕੱਠ ਦੇਖ ਸਕਦੇ ਹੋ ਤੁਸੀਂ, ਬਾਕੀ ਮਹਾਂਪੁਰਸ਼ਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਬਾਬਾ ਜੀ ਦੇ ਦਰਸ਼ਨ ਕਰ ਲਓ ਜੀ। ਦਰਸ਼ਨ ਕਰੋ ਬਾਬਾ ਹੰਸਾਲੀ ਅਜੀਤ ਸਿੰਘ ਜੀ ਦੇ ਜਨਮ ਦਿਹਾੜੇ ਤੇ। ਜਾਪ ਚੱਲ ਰਿਹਾ ਸਤਿਨਾਮ ਵਾਹਿਗੁਰੂ ਦਾ ਜੀ। ਲਓ ਜੀ, ਦਰਸ਼ਨ ਕਰ ਸਕਦੇ ਹੋ ਬਾਬਾ ਜੀ ਦੇ। ਬਾਬਾ ਜੀ ਦੇ ਗੁਰਗੱਦੀ ਦੇ ਦਰਸ਼ਨ ਕਰ ਲਓ, ਬਾਬਾ ਜੀ ਬਿਰਾਜਮਾਨ ਨੇ। ਸਿੰਘ ਵਾਲੇ ਜੀ। ਬਾਈ ਜੀ, ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਨਾ ਸਵੇਰੇ ਹੀ ਲਾਈਨਾਂ ਆਇਓ ਲੱਗੀਆਂ ਹੋਈਆਂ। ਬਾਬਾ ਜੀ ਪਰਮਜੀਤ ਸਿੰਘ ਜੀ ਜੋ ਇਸ ਟਾਈਮ ਗੱਦੀ ਤੇ ਬਿਰਾਜਮਾਨ ਨੇ, ਦਰਸ਼ਨ ਦੇ ਰਹੇ ਨੇ। ਆ ਦੇ ਲਓ ਸਾਰੇ ਬਾਬਾ ਜੀ ਜਨਮ ਦਿਹਾੜੇ ਤੇ ਸੰਗਤਾਂ ਲਾਈਨਾਂ 'ਚ ਲੱਗੀਆਂ ਹੋਈਆਂ, ਜਿੱਦਾਂ ਲਾਈਨਾਂ ਅੱਗੇ ਅੱਗੇ ਜਾਈ ਜਾਂਦੇ ਨੇ, ਪਿੱਛੇ ਲੱਗੀ ਜਾਂਦੇ ਨੇ। ਮਾਲਕ ਦੀ ਇੰਨੀ ਕੁ ਕਿਰਪਾ ਬਾਈ ਉਰੇ ਐਡੀ ਵੱਡੀ ਗਿਣਤੀ ਵਿੱਚ ਸਾਰੀ ਸਾਧ ਸੰਗਤ ਇਕੱਠੇ ਹੋ ਕੇ ਬਾਬਾ ਜੀ ਦੇ ਦਰਸ਼ਨ ਕਰ ਰਹੀ ਆ। ਆਹ ਦੇਖ ਲਓ ਲਾਈਨਾਂ ਆਪ ਤੁਸੀਂ। ਮਾਲਕ ਦੀ ਮਿਹਰ ਨੇ, ਆਪਾਂ ਤੁਹਾਨੂੰ ਦੀਵਾਨ ਵਾਲੇ ਚ ਚੱਲਦੇ ਆ ਬਾਈ।
ਸੰਤ ਸੰਤ ਦਾ ਹੀ ਦਾ ਜੋੜਿਆ ਮਾਲਕ ਦੇ ਸਾਜਾਂ ਨੂੰ ਉੱਥੇ ਆ ਕੇ ਤੁਸੀਂ ਆਏ, ਤੁਹਾਡੀਆਂ ਵਾਹਿਗੁਰੂ ਮੰਨਦਾ ਜੋੜ ਕਾਮਨਾ ਪੂਰੀ।
ਦੀਵਾਨ ਆ ਸੀ ਬਾਈ, ਇੱਧਰ ਦੀਵਾਨ ਲੱਗੇ ਹੋਏ ਨੇ ਢਾਡੀ ਜੱਥਾ। ਇਕੱਠ ਦੇਖ ਸਕਦੇ ਤੁਸੀਂ ਸੰਗਤਾਂ ਦਾ।
ਮੈਂ ਸੰਤ ਬਾਬਾ ਲਾਲ ਸਿੰਘ ਜੀ ਲਾਲੀ ਜਲੰਧਰ ਤੋਂ, ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੇ ਸੇਵਕ ਤੇ ਦਾਸ ਬਾਬਾ ਸਿੰਘ ਭੇਵੇ ਤੋਂ ਮੈਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ, ਬਾਬਾ ਪਰਮਜੀਤ ਸਿੰਘ ਦਾ ਧੰਨਵਾਦ, ਸਮੂਹ ਸੰਗਤ ਦਾ ਧੰਨਵਾਦ।
ਬਾਕੀ ਤੁਹਾਨੂੰ ਲਾਈਵ ਵਿੱਚ ਸੁਣਾਉਂਦੇ ਬਈ ਸਾਰਾ, ਦੇਖੋ ਗੁਰਬਾਣੀ ਦੇ ਦਰਸ਼ਨ ਕਰੋ ਜੀ।
ਇੰਨੇ ਹੋਈਆਂ ਭੁੱਲਾਂ ਦੀ ਮਾਫੀ ਮੰਗਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਮਾਨ ਸਿੰਘ ਉਹਨਾਂ ਦੇ ਸਥਾਨ ਤੋਂ ਆਏ ਮਹਾਂਪੁਰਸ਼ਾਂ ਤੋਂ ਗੁਰਬਾਣੀ ਦੀ ਵਿਚਾਰ ਸ਼ੁਰੂ ਕੀਤੀ। ਸਮਾਂ ਭਾਵੇਂ ਨਿਸ਼ਚਿਤ ਤੋਂ ਥੋੜਾ ਜਿਹਾ ਜ਼ਿਆਦਾ ਹੀ ਲੱਗੇ, ਕਿਉਂਕਿ ਭਾਵੇਂ ਸਾਡੇ ਕੋਲ ਸਮੇਂ ਦੀ ਘਾਟ ਨਹੀਂ ਹੈ, ਮੈਂ ਪਹਿਲਾਂ ਵੀ ਜ਼ਿਕਰ ਕੀਤਾ। ਸਾਡੇ ਕੋਲ ਦੋ ਜਥੇ ਨੇ ਜਿਹੜੇ ਅਸੀਂ ਬੁਲਾਏ ਹੋਏ ਨੇ, ਇੱਕ ਦਰਬਾਰ ਸਾਹਿਬ ਤੋਂ ਹੈ, ਇੱਕ ਸੁਰਿੰਦਰ ਸਿੰਘ ਜੀ ਸੋਢੀ। ਸਮਾਂ ਸਾਡੇ ਕੋਲ ਸੱਤ ਵਜੇ ਤੱਕ ਦਾ, ਸੱਤ ਤੋਂ ਨੌ ਤੱਕ ਦੇ ਸਾਡੇ ਜਥੇ ਅਲੱਗ ਨੇ। ਹੁਣ ਇਹਨਾਂ ਦੋ ਜਥਿਆਂ ਨਾਲ ਅਸੀਂ ਕੋਸ਼ਿਸ਼ ਕਰਨੀ ਹੈ ਕਿ ਸਾਰਾ ਸਮਾਂ ਪੂਰਾ ਕਰੀਏ। ਮੈਂ ਬੇਨਤੀ ਕਰੂੰਗਾ ਭਾਈ ਗੁਰਕੀਰਤ ਸਿੰਘ ਜੀ ਦਰਬਾਰ ਸਾਹਿਬ ਤੋਂ ਜਿਹੜੇ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ।
ਬਾਬਾ ਜੀ ਦੇ ਨਿਸ਼ਾਨ ਸਾਹਿਬ ਦੇ ਜੀ ਦਰਸ਼ਨ ਕਰੋ। ਹੰਸਾਲੀ ਸਾਹਿਬ ਦੇ ਨਿਸ਼ਾਨ ਸਾਹਿਬ ਲੱਗੇ ਨੇ, ਛੋਟਾ ਇੱਕ ਵੱਡਾ ਜੀ। ਦੇਖੋ ਸੰਗਤਾਂ ਬੜੀ ਸ਼ਰਧਾ ਨਾਲ ਮੱਥਾ ਟੇਕ ਰਹੇ ਨੇ। ਤੁਸੀਂ ਆਪ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ ਬਈ। ਮਾਲਕ ਦੀ ਮਿਹਰ ਆ ਬ੍ਰਹਮ ਗਿਆਨੀ ਹੰਸਾਲੀ ਅਜੀਤ ਸਿੰਘ ਬਾਬਾ ਜੀ ਦੇ ਚਰਨਾਂ 'ਚ। ਬਾਬਾ ਜੀ ਦੇ ਦਰ ਤੇ ਜਦੋਂ ਹੰਸਾਲੀ ਸਾਹਿਬ ਵਾਲਿਆਂ ਦੇ ਦਰਸ਼ਨ ਕਰਕੇ ਇੱਕ ਬਿਰਾਜਮਾਨ ਬਾਬਾ ਪਰਮਜੀਤ ਸਿੰਘ ਜੀ ਗੱਦੀ ਤੇ ਨੇ, ਸਾਰੀ ਸੰਗਤ ਬਾਹਰ ਇਹਦੇ ਉੱਤੇ ਬਈ ਬ੍ਰੈਡ ਕੇਕ ਤੇ ਚਾਕਲੇਟਾਂ ਦਾ ਭੋਗ ਦਿੱਤਾ ਜਾ ਰਿਹਾ ਸੀ ਸੰਗਤਾਂ ਨੂੰ ਬਾਹਰ ਨਿਕਲਦਿਆਂ ਨੂੰ। ਆਪ ਤੁਸੀਂ ਆਪ ਦੇਖ ਸਕਦੇ ਹੋ ਕਿੱਦਾਂ ਸਾਰੀ ਸੰਗਤ ਲੈ ਰਹੀ ਆ ਬਈ, ਮਾਲਕ ਦੀ ਮਿਹਰ ਹੈ ਇਹ ਵੀ ਬਈ। ਆਹ ਤੁਸੀਂ ਦੇਖ ਸਕਦੇ ਹੋ ਸੰਗਤਾਂ ਸਾਰੀਆਂ ਫਲ ਫਰੂਟ ਆਈਸਕ੍ਰੀਮ ਵਾਹਿਗੁਰੂ ਦੇ ਚਰਨਾਂ 'ਚ ਜੋ ਵੀ ਲੰਗਰ ਲੱਗੇ ਹੋਏ ਤੇ ਸਾਰੇ ਛਕ ਰਹੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ। ਆਪਾਂ ਤੁਹਾਨੂੰ ਆਈਸਕ੍ਰੀਮ ਦਾ ਲੰਗਰ ਦਿਖਾਉਂਦੇ ਹਾਂ ਜੀ।
ਆਹ ਦੇਖੋ, ਖੁੱਲੇ ਭੰਡਾਰੇ ਚੱਲ ਰਹੇ ਨੇ ਮਾਲਕ ਦੇ ਚਰਨਾਂ ਦੇ ਵਿੱਚ ਇਸ ਪਿੰਡ ਬਾਬਾ ਅਜੀਤ ਸਿੰਘ ਜੀ ਦੇ ਹੰਸਾਲੀ ਵਾਲਿਆਂ ਦੇ। ਚਲੋ ਆਪਾਂ ਵੀ ਖਾ ਲਿਆ ਨਾ ਬਾਈ, ਵਾਹਿਗੁਰੂ ਦੀ ਕਿਰਪਾ ਨਾਲ। ਬਾਈ ਉਹਨਾਂ ਦਾ ਬਹੁਤ ਧੰਨਵਾਦ ਆ। ਵੀਡੀਓ ਨਾਲ ਜੁੜੇ ਰਹੋ ਬਾਈ, ਅੱਗੇ ਤੁਹਾਨੂੰ ਹੋਰ ਵੀ ਆਪਾਂ ਦਿਖਾਉਂਦੇ ਹਾਂ ਲੰਗਰ ਕਿਹੜੇ ਕਿਹੜੇ ਲੱਗੇ ਨੇ ਬਾਬਾ ਜੀ ਦੇ। ਮਾਲਕ ਦੀ ਕਿਰਪਾ ਨਾਲ ਤੁਸੀਂ ਆਪ ਦੇਖੋ ਸਪੀਡ ਚੱਲ ਰਹੀ ਆ ਬਾਈ। ਆਹ ਲੋ ਵੇਰਕਾ ਦੁੱਧ ਦੀ। ਨਾਲ ਦੀ ਨਾਲ ਉੱਧਰ ਬਾਈ ਕੋਲਡ ਡਰਿੰਕ ਚੱਲ ਰਿਹਾ, ਦੇਖ ਸਕਦੇ ਹੋ ਲਿਮਕਾ, ਕੋਕਾ ਕੋਲਾ ਹਨਾ, ਵਾਹਿਗੁਰੂ ਦੀ ਮਿਹਰ ਆ, ਫੈਂਟਾ। ਹੰਸਾਲੀ ਬਾਬਾ ਜੀ ਦੀ ਸਭ ਤੇ ਕਿਰਪਾ ਹੈ ਬਈ, ਜਿਨ੍ਹਾਂ ਨੇ ਵੀਰਾਂ ਨੇ ਇਕੱਠੇ ਹੋ ਕੇ ਲੰਗਰ ਲਾਏ ਹੋਏ ਨੇ। ਪਰਮਾਤਮਾ ਨੂੰ ਤੰਦਰੁਸਤ ਚੜ੍ਹਦੀ ਕਲਾ ਵਾਧਾ ਰੱਖੇ। ਤੇ ਸੰਗਤਾਂ ਵੀ ਦੇਖ ਸਕਦੇ ਹੋ ਕਿਵੇਂ ਆਨੰਦ ਮਾਣਦੀਆਂ ਨੇ ਬਾਈ ਗਰਮੀ ਦੇ ਵਿੱਚ ਕੋਲਡ ਡਰਿੰਕ ਪੀ ਪੀ ਕੇ ਹਨਾ। ਚਲੋ ਇਹ ਬਈ ਜ਼ਰੂਰੀ ਆ ਨਾ, ਵਾਹਿਗੁਰੂ ਦੇ ਚਰਨਾਂ 'ਚ ਖੁਸ਼ੀ ਚ ਵਾਹਿਗੁਰੂ ਸਾਹਿਬ ਨੂੰ ਬਰਕਤਾਂ ਵਾਧੇ ਕਰੇ ਬਾਈ। ਵੀਡੀਓ ਨਾਲ ਜੁੜੇ ਰਹੋ ਬਾਈ, ਤੁਹਾਨੂੰ ਹੋਰ ਅੱਗੇ ਅੱਗੇ ਲੰਗਰ ਦਿਖਾਉਂਦੇ ਨਾਲ ਵਾਹਿਗੁਰੂ ਦੇ ਚਰਨਾਂ 'ਚ ਦਰਸ਼ਨ ਕਰਾਉਂਦੇ ਹਾਂ। ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਵੀਡੀਓ ਜਾ ਰਹੀ ਉਹਨਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਵਾਹਿਗੁਰੂ ਜੀ ਦੇ ਦਰਸ਼ਨ ਕਰ ਸਕਣ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਜਨਮ ਦਿਹਾੜੇ ਦੇ। ਉੱਥੇ ਤੁਸੀਂ ਦੇਖ ਸਕਦੇ ਹੋ ਬਾਈ, ਪਕੌੜਿਆਂ ਦਾ ਲੰਗਰ ਚੱਲ ਰਿਹਾ ਤੇ ਨਾਲ ਹੀ ਆਹ ਦੇਖੋ ਕਿੱਦਾਂ ਵੱਡੇ ਡਰਮਾਂ ਦੇ ਵਿੱਚ ਪਕੌੜੇ ਪਾ ਕੇ ਵੰਡੇ ਜਾ ਰਹੇ ਨੇ, ਤੁਸੀਂ ਆਹ ਦੇਖ ਸਕਦੇ ਹੋ। ਚਲੋ ਮੈਂ ਕਹਿੰਦਾ ਪ੍ਰਸ਼ਾਦ ਛਕ ਕੇ ਥੋੜਾ ਥੋੜਾ ਸਾਰੇ ਖਾ ਲੈਣਗੇ ਨਾ, ਤੁਸੀਂ ਆਪ ਦੇਖ ਸਕਦੇ ਹੋ ਨਾ ਬਾਈ। ਚਲੋ ਲੰਗਰ ਲਾਉਣ ਵਾਲਾ ਵੀ ਬਹੁਤ ਵੱਡੀ ਗਿਣਤੀ 'ਚ ਆਪਾਂ ਧੰਨਵਾਦ ਕਰ ਸਕਦੇ ਹਾਂ, ਕਿਉਂਕਿ ਲੰਗਰ ਲਾਉਣਾ ਵੀ ਬਾਈ ਇੱਕ ਜਿੰਦਾ ਦਿਲ ਇਨਸਾਨ ਦੀ ਉਹ ਪਹਿਚਾਣ ਹੁੰਦੀ ਹੈ, ਕਿਉਂਕਿ ਖਰਚੇ ਹੁੰਦੇ ਨੇ ਵੀਰੇ, ਮਹਿੰਗਾਈ ਦਾ ਜ਼ਮਾਨਾ ਹਨਾ। ਤੁਸੀਂ ਆਪ ਇਕੱਠ ਦੇਖ ਸਕਦੇ ਹੋ। ਸਾਡਾ ਬੱਗਾ ਵੀਰ ਭਰੀ ਫਿਰਦਾ ਜਿਹੜਾ, ਆਹ ਦੇਖੋ ਮੇਰਾ ਵੀਰ, ਮੇਰੇ ਜੋਗੇ ਵੀ ਅਸੀਂ ਦੋਹੇ ਖਾਵਾਂਗੇ ਪਰੇ ਬਈ ਇਹ। Thank you ਵੀਰੇ ਹਨਾ, ਨਾਲ ਜੁੜੇ ਰਹੋ। ਬਾਬਾ ਜੀ ਦਰਬਾਰ ਸਾਹਿਬ ਨੂੰ ਗੱਡੀਆਂ ਦੀ ਲਾਈਨ ਦੇਖ ਸਕਦੇ ਹੋ ਤੁਸੀਂ ਬਈ, ਸਵੇਰੇ ਦੇ ਹੁਣ ਤੱਕ ਟੁੱਟੇ ਨਹੀਂ ਰਹੀਆਂ ਨਾ। ਬਾਬਾ ਜੀ ਪ੍ਰਤੀ ਮਤਲਬ ਲੋਕਾਂ ਦਾ ਐਡਾ ਉਤਸ਼ਾਹ ਨਾ ਜਨਮ ਦਿਹਾੜੇ ਤੇ, ਮਤਲਬ ਇੰਨੀ ਕੁ ਸੰਗਤ ਆ ਰਹੀ, ਤੁਸੀਂ ਆਪ ਦੇਖ ਸਕਦੇ ਹੋ ਸਾਰੇ ਅੱਖੀਂ ਸਾਰੇ ਰੋਡਾਂ ਤੇ ਆਹੀ ਬਾਈ ਭੀੜ ਆ, ਇਕੱਲੇ ਇੱਕ ਆ ਰੋਡ ਤੇ ਨਹੀਂ ਨਾ, ਸਾਰਿਆਂ ਤੇ ਮਾਲਕ ਦੀ ਮਿਹਰ ਆ ਸਾਰੀ ਸੰਗਤ ਤੇ। ਆਹ ਦੇਖ ਸਕਦੇ ਹੋ ਤੁਸੀਂ ਆਪ ਹਨਾ, ਫੁੱਲਾਂ ਦੀ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਸੀ। ਤੁਸੀਂ ਆਪ ਦੇਖਦੇ ਹੋ ਬਾਬਾ ਜੀ ਪ੍ਰਤੀ ਜੈ ਬਾਬਾ ਹੰਸਾਲੀ ਵਾਲੇ ਜੀ। ਜੋੜਾ ਘਰ ਚ ਦੇਖ ਲਓ ਸੰਗਤਾਂ ਦਾ ਇਕੱਠ ਨਾ, ਮਤਲਬ ਰੱਖਣ ਲਈ ਜਗ੍ਹਾ ਨਹੀਂ ਸੀ। ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਹੋਈ ਸੀ ਇਹਨਾਂ ਨੂੰ ਵਾਹਿਗੁਰੂ ਦੇ ਚਰਨਾਂ 'ਚ। ਸੰਗਤਾਂ ਲੰਗਰ ਛਕਣ ਲਈ ਵੀ ਦੇਖੋ ਕਿੰਨੀਆਂ ਦੁਆਰ ਲਾਈਨ 'ਚ ਖੜੀਆਂ ਨੇ ਨਾ। ਚੈਨਲ ਨੂੰ ਸਾਰੇ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਹੋ ਸਕੇ, ਵੱਧ ਤੋਂ ਵੱਧ ਹੋਰ ਵੀਰ ਭੈਣ ਭਰਾ ਸਾਰੇ ਬਾਬਾ ਜੀ ਦੇ ਦਰਸ਼ਨ ਕਰ ਸਕਣ।
ਬਾਬਾ ਜੀ ਦੇ ਆਪ ਵੇਖ ਲਓ, ਇੰਨੀ ਮਿਹਰ ਮਾਲਕ ਦੀ ਨਾ ਸਾਰੀ ਦੁਨੀਆ ਤੇ। ਬਹੁਤ ਦੂਰ ਦੂਰ ਤੋਂ ਇਕੱਠ ਸੀ ਯਾਰ hansalisahib ਵਿਖੇ। ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਜੀ। ਮਿਲਦੇ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।